ਐਸ ਸੀ ਐਸ ਟੀ ਰਾਖਵੇਂਕਰਨ ਤੇ ਮਾਨਯੋਗ ਸੁਪਰੀਮ ਕੋਰਟ ਦੇ ਫੈਸਲੇ ਦੇ ਵਿਰੋਧ 'ਚ ਦਿੱਤੀ ਗਈ ਭਾਰਤ ਬੰਦ ਦੀ ਕਾਲ ਦਾ ਅਸਰ ਫਗਵਾੜਾ ਵਿਖੇ ਨਾਮਾਤਰ ਹੀ ਦੇਖਣ ਨੂੰ ਮਿਲਿਆ। ਪਰ ਇਸ ਮਾਮਲੇ ਨੂੰ ਲੈ ਕੇ ਬਹੁਜਨ ਸਮਾਜ ਪਾਰਟੀ ਅਤੇ ਵਾਲਮੀਕੀ ਭਾਈਚਾਰੇ ਵੱਲੋਂ ਰੋਸ ਪ੍ਰਦਰਸ਼ਨ ਕਰਦਿਆਂ ਰਾਸ਼ਟਰਪਤੀ ਦੇ ਨਾਂ ਤੇ ਮੰਗ ਪੱਤਰ ਦਿੱਤੇ ਗਏ। ਪੀ ਟੂ Flying ਨਿਊਜ਼ ਤੋਂ ਪ੍ਰਿਤਪਾਲ ਸਿੰਘ ਢੀਂਗਰਾ ਦੀ ਰਿਪੋਰਟ।
ਅੱਜ ਤੁਸੀਂ ਇਹ ਅੱਜ ਮੰਗ ਪੱਤਰ ਦਾ ਪ੍ਰਦਰਸ਼ਨ ਕੀਤਾ ਜੀ?
ਅੱਜ ਜਿਹੜਾ ਅਸੀਂ ਮੈਮੋਰੰਡਮ ਦਿੱਤਾ, ਜੋ ਕਿ ਸੁਪਰੀਮ ਕੋਰਟ ਦੀ ਜਿਹੜੀ ਇੱਕ ਡਿਸੀਜਨ ਆਇਆ ਸੀਗਾ, ਉਸ ਦੇ ਵਿੱਚ ਜੋ ਜਿਹੜੀਆਂ ਸਮਾਜ ਦੇ ਪ੍ਰਤੀ ਜਿਹੜਾ ਉਹ ਮਨਾਂ 'ਚ ਰੋਸ ਸੀਗਾ, ਉਸ ਨੂੰ ਰਾਸ਼ਟਰਪਤੀ ਦੇ ਨਾਮ ਤੇ ਮੰਗ ਪੱਤਰ ਦੇ ਕੇ ਜਿਹੜੀ ਆਪਣੀਆਂ ਮੰਗਾਂ ਰੱਖੀਆਂ ਆ, ਜਿਸ ਦੇ ਵਿੱਚ ਜਿਹੜੀ ਆ ਜਾਤੀ ਜਨਗਣਨਾ ਜਿਹੜੀ ਉਹ ਕੀਤੀ ਜਾਵੇ, ਤਾਂ ਜੋ ਪਤਾ ਲੱਗ ਸਕੇ ਕਿ ਜਿਹੜੀ ਰਿਜ਼ਰਵੇਸ਼ਨ ਆ, ਹਿੱਸੇਦਾਰੀ ਆ ਸਮਾਜ ਦੀ, ਉਹ ਕਿੰਨੇ ਪਰਸੈਂਟ ਆ। ਉਹ ਕਰੀਮੀ ਲੇਅਰ ਦਾ ਵਿਰੋਧ ਕਰ ਰਹੇ ਆ, ਕਿਉਂਕਿ ਮੋਦੀ ਸਰਕਾਰ ਨੂੰ ਇਹ ਸਮਝ ਲੈਣਾ ਚਾਹੀਦਾ ਕਿ ਜਿਸ ਸਮਾਜ ਦੇ ਵਿੱਚ ਐਡੀ ਵੱਡੀ ਗਿਣਤੀ ਵਿੱਚ ਲੋਕ ਹੋਣ, ਉਹਨਾਂ ਦੀਆਂ ਮੰਗਾਂ ਪ੍ਰਵਾਨ ਕਰਕੇ ਜਿਹੜਾ ਇਹ ਇਹਨੂੰ ਜਿਹੜਾ ਪਾਰਲੀਮੈਂਟ ਦੇ ਵਿੱਚ ਲਿਆ ਕੇ, ਬਿੱਲ ਲਿਆ ਕੇ ਜਿਹੜਾ ਇਸ ਫੈਸਲੇ ਨੂੰ ਰੱਦ ਕੀਤਾ ਜਾਵੇ ਔਰ ਨਾਲ ਹੀ ਜਿਹੜਾ ਪੋਸਟ ਮੈਟ੍ਰਿਕ ਸਕਾਲਰਸ਼ਿਪ ਸਕੀਮ ਆ, ਉਹਨੂੰ ਲਾਗੂ ਕਰਕੇ ਜਿਹੜਾ ਪੂਰੇ ਫਗਵਾੜੇ ਦੇ ਅੰਦਰ ਜਿਹੜੇ ਐਸਸੀ ਸਮਾਜ ਦੇ ਬੱਚੇ ਆ, ਉਹਨੂੰ ਸਿੱਖਿਆ ਦਿੱਤੀ ਜਾਵੇ। ਔਰ ਕੋਲੀਜਨ ਸਿਸਟਮ ਦੀ ਵੀ ਗੱਲ ਹੋਈ ਹੈ ਕਿ ਕੋਲੀਜਨ ਸਿਸਟਮ ਖਤਮ ਹੋਣਾ ਚਾਹੀਦਾ ਹੈ ਤੇ ਕਰੀਮੀ ਲੇਅਰ ਜਿਹੜਾ ਆ, ਉਹ ਸਮਾਜ ਨੂੰ ਬਿਲਕੁਲ ਬਰਦਾਸ਼ਤ ਨਹੀਂ ਹੈ। ਇਹਨਾਂ ਮੰਗਾਂ ਨੂੰ ਲੈ ਕੇ ਜਿਹੜਾ ਰਾਸ਼ਟਰਪਤੀ ਨਾਮ
ਕੋਈ ਇਹਦੇ ਵਿੱਚ ਕੋਈ ਅ, ਪਾਰਦਰਸ਼ੀ ਵੀ ਕੀਤੀ ਹੈ, ਕੋਈ ਪਾਰਟੀਸ਼ਨ ਵੀ ਕੀਤੀ ਹੈ, ਕੈਟਾਗਰੀ ਵੰਡੀ, ਕੋਈ ਇਹਨਾਂ ਨੂੰ ਇੰਨਾ ਦੇਤਾ, ਰਿਜ਼ਰਵੇਸ਼ਨ ਇਹਨਾਂ ਨੂੰ ਇੰਨਾ ਦਿੱਤਾ?
ਨਹੀਂ, ਜੋ ਤਾਂ ਜੋ ਪੰਜਾਬ 'ਚ ਚੱਲ ਰਿਹਾ, ਉਹ ਤਾਂ ਚੱਲ ਹੀ ਰਿਹਾ ਜੀ। ਜਿਹੜਾ ਉਹ ਜਿਹੜਾ ਆਪਣੇ ਕਿ ਸੁਪਰੀਮ ਕੋਰਟ ਦਾ ਫੈਸਲਾ ਆਇਆ, ਪੂਰੇ ਪੂਰੇ ਭਾਰਤ ਦੇ ਵਿੱਚ ਜਿਹੜਾ ਇਹ ਜਿਹੜਾ ਇਸ ਦਾ ਵਿਰੋਧ ਹੋ ਰਿਹਾ।
ਜੋ ਮਾਨਯੋਗ ਸੁਪਰੀਮ ਕੋਰਟ ਦੇ ਸੱਤ ਮੈਂਬਰੀ ਬੈਂਚ ਵੱਲੋਂ ਰਿਜ਼ਰਵੇਸ਼ਨ ਦੇ ਮਾ- ਮਾਮਲੇ ਵਿੱਚ ਇੱਕ ਫੈਸਲਾ ਆਇਆ, ਜਿਹਦੇ ਨਾਲ ਕਿ ਰਾਜ ਸਰਕਾਰਾਂ ਨੂੰ ਇਹ ਅਧਿਕਾਰ ਦਿੱਤਾ ਗਿਆ ਕਿ ਉਹ ਅਨੁਸੂਚਿਤ ਜਾਤੀ ਵਿੱਚ ਹੋਰ ਉਪਵਰਗ ਬਣਾ ਸਕਦੇ ਨੇ, ਵਰਗੀਕਰਨ ਕਰ ਸਕਦੇ ਨੇ, ਜਿਹੜਾ ਕਿ ਸੰਵਿਧਾਨ ਵਿਰੋਧੀ ਹੈ, ਜਿਹੜਾ ਕਿ ਸਮਾਜ ਦੇ ਵਿੱਚ ਅਸੰਤੋਸ਼ ਪੈਦਾ ਕਰਦਾ ਔਰ ਸਮਾਜ ਨੂੰ ਆਪਸ ਦੇ ਵਿੱਚ ਅ, ਪਾੜਨ ਦਾ ਕੰਮ ਕਰਦਾ ਹੈ। ਉਹ ਉਹਦਾ ਅਸੀਂ ਬਹੁਜਨ ਸਮਾਜ ਪਾਰਟੀ ਨੇ ਬੜਾ ਅ, ਵਿਰੋਧ ਕੀਤਾ ਔਰ ਭਾਰਤ ਬੰਦ ਦਾ ਸੱਦਾ ਵੀ ਦਿੱਤਾ। ਲੇਕਿਨ ਫਗਵਾੜੇ ਵਿੱਚ ਸਾਡੀਆਂ ਕੁਝ ਜਥੇਬੰਦੀਆਂ ਨੇ ਇੱਥੇ ਇਤਰਾਜ਼ ਕੀਤਾ ਵੀ ਅਸੀਂ ਫਗਵਾੜਾ ਬੰਦ ਨਹੀਂ ਕਰਨਾ, ਤੋ ਅਸੀਂ ਉਹਨਾਂ ਨੂੰ ਨਾਲ ਲੈ ਕੇ ਉਹਨਾਂ ਨੇ ਇਹ ਕਿਹਾ ਕਿ ਅਸੀਂ ਤੁਹਾਡੇ ਨਾਲ ਮੈਮੋਰੰਡਮ ਜ਼ਰੂਰ ਦੇਵਾਂਗੇ ਸਾਂਝੇ ਤੌਰ ਤੇ, ਲੇਕਿਨ ਬੰਦ ਨਹੀਂ ਕਰਾਂਗੇ।
ਮੰਗ ਕੀ ਰੱਖੀ ਹੈ ਤੁਸੀਂ ਵੈਸੇ ਆਪਣੇ ਵੱਲੋਂ, ਜਿਹੜੇ ਮੰਗ ਪੱਤਰ ਕੀ ਮੰਗ ਰੱਖੀ ਹੈ?
ਮੰਗਾਂ ਇਹ ਹੀ ਹੈ ਕਿ ਜਿਹੜੇ ਇਹ ਸੁਪਰੀਮ ਕੋਰਟ ਦਾ ਫੈਸਲਾ ਆ, ਉਹ ਸੰਵਿਧਾਨ ਦੀ ਆਰਟੀਕਲ ਤਿੰਨ ਸੌ ਇਕਤਾਲੀ ਔਰ ਬਤਾਲੀ ਦਾ ਵਿਰੋਧ ਕਰਦੀ ਹੈ, ਜਿਹਦੇ ਨਾਲ ਸਮਾਜ ਨੂੰ ਵੰਡਿਆ ਜਾ ਰਿਹਾ। ਹੋਰ ਜਿਹੜੀਆਂ ਸ਼ਡਿਊਲ ਕਾਸਟਾਂ ਉਨਤਾਲੀ ਨੇ, ਉਹਨਾਂ ਵਿੱਚ ਆਪਸੀ ਸੰਘਰਸ਼ ਵਧੇਗਾ। ਕੋਈ ਕਹੇਗਾ ਵੀ ਸਾਡੇ ਹਿੱਸੇ ਦੀ ਹੈ, ਸਾਡੇ ਹਿੱਸੇ ਦੀ ਹੈ, ਮਤਲਬ ਇਹਨੂੰ ਅੱਗੇ ਹੋਰ ਉਨੀ ਵੰਡ ਦਿੱਤਾ ਸਮਾਜ ਨੂੰ।